ਹੈਲੋ ਜੀ, welcome to my channal. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੇਰਾ ਦਿਲ ਕੀਤਾ punjabi look ਦੇ ਵਿੱਚ ਮੇਕਅਪ ਕਰਨ ਦਾ। ਹਾਂਜੀ ਗਾਇਸ, ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰੀ ਹਰੇਕ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਸੀਂ YouTube ਖੋਲੋ ਤੇ ਮੇਰੀ ਵੀਡੀਓ ਉੱਪਰ ਆ ਸਕੇ, ਠੀਕ ਆ। ਜਿਹੜੇ ਮੈਨੂੰ ਪਿਆਰ ਕਰਦੇ ਆ, ਇਹ ਵੀਡੀਓ ਉਹਨਾਂ ਦੇ ਲਈ ਆ, ਤੇ ਜਿਹੜੇ ਹੇਟ ਕਰਦੇ ਸਕਿੱਪ ਕਰ ਦਿਓ, ਬੰਦ ਕਰ ਦਿਓ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, punjabi look ਦੇ ਵਿੱਚ ਅੱਜ ਇੰਨਾ ਮਨ ਕਰਦਾ ਸੀ ਨਾ ਮੇਰਾ ਤਿਆਰ ਹੋਣ ਨੂੰ। ਇਹ ਸਪੈਸ਼ਲ ਮੈਂ ਆਪਣੇ ਹਸਬੈਂਡ ਲਈ ਤਿਆਰ ਹੋ ਰਹੀ ਹਾਂ, ਕਿਉਂਕਿ ਉਹਨਾਂ ਨੂੰ ਤਾਂ ਬਹੁਤ ਪਸੰਦ ਆ ਮੈਂ punjabi look ਦੇ ਵਿੱਚ ਜਦੋਂ ਤਿਆਰ ਹੁੰਦੀ ਹਾਂ, ਹੈ ਨਾ। ਤਾਂ ਮੈਂ ਸੋਚਿਆ ਅੱਜ ਆਪਣੇ ਹਸਬੈਂਡ ਲਈ ਹੋਵਾਂ ਤਿਆਰ, ਹੋ ਸਕਦਾ ਉਹ ਮੈਨੂੰ ਕਿਤੇ ਘੁਮਾਉਣ ਹੀ ਲੈ ਜਾਣ। ਪਰ ਛੋਟੀ ਜਿਹੀ ਪਾਰਟੀ ਕੀਤੀ ਸੀ ਨਾਈਟ ਟਾਈਮ ਬਰਗਰ ਦੀ, ਠੀਕ ਆ, ਬਰਗਰ ਖਾਧਾ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ CTM ਕਰ ਰਹੀ ਹਾਂ, ਕਲੀਨ ਕੀਤਾ ਟਿਸ਼ੂਜ਼ ਪੇਪਰ ਨਾਲ, ਫਿਰ ਮੈਂ ਆਪਣਾ ਟੋਨਰ ਲਗਾਇਆ, ਫਿਰ ਮੈਂ ਮੋਇਸਚਰਾਈਜ਼ਰ ਲਗਾਉਂਗੀ, ਦੇਖ ਸਕਦੇ ਹੋ ਤੁਸੀਂ। ਥਰਡ ਨੰਬਰ 'ਤੇ ਮੈਂ ਟੋਨਰ ਨੂੰ ਕਰ ਰਹੀ ਹਾਂ ਅਬਜ਼ੋਰਬ, ਹੁਣ ਥਰਡ ਨੰਬਰ 'ਤੇ ਮੈਂ ਲਗਾ ਰਹੀ ਹਾਂ ਮੋਇਸਚਰਾਈਜ਼ਰ। ਗਾਇਸ, ਇੱਕ ਗੱਲ ਹੈ, ਮਤਲਬ ਮੈਂ ਨਾ ਆਪਣਾ ਵੋਇਸ ਕਵਰ ਕਰ ਰਹੀ ਹਾਂ ਵੀਡੀਓ ਦੇ ਉੱਪਰ, ਹੈ ਨਾ, ਆਪਣਾ ਜਿਵੇਂ ਵੀ ਐਡਜਸਟਮੈਂਟ ਕਰ ਰਹੀ ਹਾਂ, ਪਿੱਛੇ ਬੈਕਗਰਾਊਂਡ ਸ਼ੋਰ ਬਹੁਤ ਆ ਰਿਹਾ, ਹੈ ਨਾ। ਤਾਂ ਦੇਖ ਸਕਦੇ ਹੋ ਤੁਸੀਂ, ਮੈਂ ਕਿਤੇ ਬਾਹਰ ਸੀ, ਇਸ ਕਰਕੇ ਵੀਡੀਓ ਨੂੰ ਐਡੀਟਿੰਗ ਵੋਇਸ ਕਵਰ ਕਰਨੀ ਪੈ ਰਹੀ ਹੈ ਮੈਨੂੰ। ਬਟ ਮੈਨੂੰ ਨਾ ਡਿਸਟਰਬਿੰਗ ਬਿਲਕੁਲ ਪਸੰਦ ਨਹੀਂ ਹੈਗੀ, ਬਟ ਫਿਰ ਵੀ ਕਰਨਾ ਪੈਣਾ ਆ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਆ, CTM ਮੈਂ ਅੱਛੀ ਤਰ੍ਹਾਂ ਕਰ ਰਹੀ ਹਾਂ। ਸਕਿਨ ਨੂੰ ਸਭ ਤੋਂ ਪਹਿਲਾਂ ਪ੍ਰੈਪ ਕਰਨਾ ਬਹੁਤ ਜ਼ਰੂਰੀ ਹੁੰਦਾ। ਇੱਕ ਮੈਨੂੰ ਮੈਸੇਜ ਆਇਆ ਸੀਗਾ, ਬਹੁਤ ਵੱਡਾ ਮੈਸੇਜ ਸੀ, ਉਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਦੀਦੀ ਸਾਡੇ ਕੋਲ ਇਹ ਪ੍ਰੋਡਕਟ ਹੈ, ਇਹ ਸਕਿਨ 'ਤੇ ਨਹੀਂ ਯੂਜ਼ ਕਰਦੇ। ਇਹ ਦੇਖੋ, ਕੋਈ ਵੀ ਫਾਊਂਡੇਸ਼ਨ ਹੈ, ਇਹਦਾ ਮਤਲਬ ਇਹ ਨਹੀਂ ਹੁੰਦਾ ਉਹ ਕਿਸੇ ਵੀ ਸਕਿਨ 'ਤੇ ਮਤਲਬ ਕਿ ਨਹੀਂ ਕਰ ਸਕਦੇ। ਕੋਈ ਵੀ ਫਾਊਂਡੇਸ਼ਨ ਕਿਸੇ ਵੀ ਸਕਿਨ 'ਤੇ ਚੱਲ ਜਾਂਦਾ, ਪਰ ਉਸ ਸਕਿਨ 'ਤੇ ਲਾਉਣ ਤੋਂ ਪਹਿਲਾਂ ਸਕਿਨ ਨੂੰ ਪ੍ਰੈਪ ਕਰਨਾ ਅਤੇ ਜਿਹੜਾ CTM ਹੈ ਨਾ, ਉਹ ਤੁਹਾਡਾ ਬੈਸਟ ਕੁਆਲਿਟੀ ਦਾ ਅਤੇ ਬ੍ਰੈਂਡ ਦਾ ਹੋਣਾ ਚਾਹੀਦਾ ਆ, ਯਾਨੀ ਕਿ ਉਹ ਤੁਹਾਡਾ ਆਮ ਜਿਹਾ ਅਤੇ ਸਸਤਾ ਜਿਹਾ ਨਹੀਂ ਹੋਣਾ ਚਾਹੀਦਾ। ਜਿੱਦਾਂ ਕਿ ਕਲੀਨਜ਼ਿੰਗ ਟਿਸ਼ੂ ਪੇਪਰ ਤੁਸੀਂ ਥੋੜ੍ਹੇ ਵਧੀਆ ਕੁਆਲਿਟੀ ਦੇ ਲੈਣੇ ਆ, ਟੋਨਰ ਵਧੀਆ ਕੁਆਲਿਟੀ ਦਾ ਲੈਣਾ, ਠੀਕ ਹੈ। ਰੋਜ਼ ਵਾਟਰ ਨੋਰਮਲੀ ਯੂਜ਼ ਕਰ ਸਕਦੇ ਹੋ ਟੋਨਰ ਦੀ ਜਗ੍ਹਾ 'ਤੇ, ਜਿੱਦਾਂ ਕਿ ਕੁਆਲਿਟੀ ਵਾਲਾ ਵਧੀਆ ਲੈ ਸਕਦੇ ਹੋ। ਕਈ ਹੁੰਦੇ ਬਹੁਤ ਫੇਕ ਆਉਂਦੇ ਆ, ਉਹ ਨਹੀਂ ਪ੍ਰੋਡਕਟ ਯੂਜ਼ ਕਰਨੇ, ਠੀਕ ਆ। ਟਿਸ਼ੂਜ਼ ਵਧੀਆ ਹੋਣੇ ਚਾਹੀਦੇ ਤੁਹਾਡੇ, cleansing wipes and toner best ਹੋਣਾ ਚਾਹੀਦਾ, ਮੋਇਸਚਰਾਈਜ਼ਰ ਬੈਸਟ ਹੋਣਾ ਚਾਹੀਦਾ, ਪ੍ਰਾਈਮਰ ਬਹੁਤ ਬੈਸਟ ਹੋਣਾ ਚਾਹੀਦਾ ਤੁਹਾਡਾ। ਇਹ ਚਾਰ ਸਟੈਪ ਜਿਹੜੇ ਪਹਿਲੇ ਯੂਜ਼ ਕਰਨੇ ਹੁੰਦੇ ਨਾ, ਬੈਸਟ ਹੋਣੇ ਚਾਹੀਦੇ ਆ ਤੁਹਾਡੇ। ਅਤੇ ਜਿਹੜਾ ਵੀ ਫਾਊਂਡੇਸ਼ਨ ਹੈ, ਕੋਈ ਵੀ ਕਰੀਮ ਹੈ, ਤੁਸੀਂ ਲਗਾ ਸਕਦੇ ਹੋ। ਮੈਂ ਇਹ ਨਹੀਂ ਕਹਿੰਦੀ ਵੀ ਦਸਾਂ ਵੀਹਾਂ ਵਾਲੀ ਲਓ, ਤੁਸੀਂ ਵਧੀਆ ਲਓ, ਵਧੀਆ ਮੇਕਅਪ ਲਓ, ਫਰਕ ਹੁੰਦਾ। ਮੈਂ ਇਹ ਚੀਜ਼ਾਂ 'ਚੋਂ ਪਹਿਲਾਂ ਹੁੰਦਾ ਸੀਗਾ ਨਾ ਵੀ ਸਸਤੀਆਂ ਪਸਤੀਆਂ ਚੀਜ਼ਾਂ ਲਾ ਲੈਣੀਆਂ, ਸਕਿਨ ਨੂੰ ਨੁਕਸਾਨ ਪਹੁੰਚਾਉਂਦੀਆਂ, ਬਿਲਕੁਲ ਪਹੁੰਚਾਉਂਦੀਆਂ ਨੇ, ਕਿਉਂਕਿ ਉਹ ਆਮ ਚੀਜ਼ਾਂ ਜਿਹੜੀਆਂ ਹੁੰਦੀਆਂ ਆਪਾਂ ਸਸਤੀ ਕਰਕੇ ਲੈ ਲੈਂਦੇ ਆ, ਪਰ ਉਹ ਬਾਅਦ ਵਿੱਚ ਆਪਣਾ ਨੁਕਸਾਨ ਕਰਦੀਆਂ। ਥੋੜ੍ਹਾ ਜਿਹਾ ਮਹਿੰਗਾ ਲਓ ਚੀਜ਼ ਨੂੰ, ਵਧੀਆ ਕੁਆਲਿਟੀ ਦਾ ਲਓ, ਕੰਮ ਪਤਾ ਹੈ ਵੀ ਸਕਿਨ ਦਾ ਕੰਮ ਹੈ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ, ਸਕਿਨ ਨੂੰ ਪ੍ਰੈਪ ਮੈਂ ਅੱਛੀ ਤਰ੍ਹਾਂ ਕੀਤਾ। ਉਸ ਤੋਂ ਬਾਅਦ 5 ਨੰਬਰ 'ਤੇ ਮੈਂ ਕਲਰ ਕਰੈਕਟਰ ਯੂਜ਼ ਕਰ ਰਹੀ ਹਾਂ, ਯਾਨੀ ਕਿ ਆਪਣਾ ਕਲਰ ਕਰੈਕਟਰ ਯੂਜ਼ ਕਰ ਰਹੀ ਹਾਂ। ਪਿੰਪਲ ਸੀ, ਐਕਨੇ ਸੀਗੇ, ਅਤੇ ਮੈਂ ਉਸ ਦੇ ਉੱਪਰ ਲਗਾ ਰਹੀ ਹਾਂ, ਤੁਸੀਂ ਦੇਖ ਸਕਦੇ ਹੋ।
ਉਸ ਦੇ ਉੱਪਰ ਜਿੱਥੇ ਜਿੱਥੇ ਮੇਰੇ ਰੈੱਡ ਪਿੰਪਲ ਸੀ, ਮੈਂ ਗ੍ਰੀਨ ਕਲਰ ਕਰੈਕਟਰ ਲਗਾਇਆ। ਜਿੱਥੇ ਮੇਰੇ ਹਲਕੇ ਫੁਲਕੇ ਐਕਨੇ ਸੀ ਅਤੇ ਮੈਂ ਆਪਣਾ ਬਲੈਕਨੈਸ ਸੀ, ਉੱਥੇ ਮੈਂ ਔਰੇਂਜ ਕਲਰ ਯੂਜ਼ ਕੀਤਾ ਅਤੇ then blending ਕਰ ਰਹੀ ਤਾਂ ਕਿ ਮੇਰੀ ਹਰੇਕ ਪ੍ਰੋਬਲਮ ਸਕਿਨ ਦੀ ਨੂੰ ਮੈਂ ਹਾਈਡ ਕਰ ਸਕਾਂ। ਹਾਈਡ ਕਰਨ ਤੋਂ ਬਾਅਦ ਨਿਊਟਰਲਾਈਜ਼ ਕਰਨਾ ਬਹੁਤ ਜ਼ਰੂਰੀ ਹੁੰਦਾ। ਨਿਊਟਰਲਾਈਜ਼ ਦਾ ਮਤਲਬ ਹੁੰਦਾ ਹੈ ਕਿ ਕੋਈ ਡਾਰਕ ਕਲਰ ਅਪਲਾਈ ਕਰਨਾ ਜਿਹਦੇ ਉੱਪਰ ਆਪਾਂ ਆਪਣਾ ਨੈਕਸਟ ਫਾਊਂਡੇਸ਼ਨ ਅਪਲਾਈ ਕਰ ਸਕੀਏ। ਨਿਊਟਰਲਾਈਜ਼ ਆਪਾਂ ਤਾਂ ਕਰਦੇ ਹਾਂ ਤਾਂ ਕਿ ਜਿਹੜਾ ਕਲਰ ਕਰੈਕਟਰ ਹੁੰਦਾ ਨਾ, ਉਹ ਕਲਰ ਫਾਊਂਡੇਸ਼ਨ ਦੇ ਵਿੱਚ ਦਿਖਦਾ, ਠੀਕ ਆ? ਯਾਨੀ ਕਿ ਆਪਾਂ ਜਦੋਂ ਫਾਊਂਡੇਸ਼ਨ ਲਗਾਉਂਦੇ, ਇੱਥੇ ਮੈਂ ਤੁਹਾਨੂੰ ਦੇਖ ਰਹੀ ਹਾਂ ਮਿਰਰ ਦੇ ਵਿੱਚ, ਮੈਂ ਆਪਣਾ ਬੈਕ ਕਰਕੇ ਦਿਖਾ ਰਹੀ ਸੀ ਕਿ ਸਾਹਮਣੇ ਮੈਂ ਬਹੁਤ ਔਖਾ ਐਡਜਸਟਮੈਂਟ ਕੀਤਾ ਹੋਇਆ ਸੀ, ਆਪਣੇ ਕੈਮਰੇ ਨੂੰ ਵੀਡੀਓ ਸ਼ੂਟ ਕਰ ਰਹੀ ਸੀਗੀ। ਅਤੇ then ਤੁਸੀਂ ਬਲੈਂਡਿੰਗ ਮੈਂ ਬਹੁਤ ਅੱਛੇ ਤਰ੍ਹਾਂ ਕਰ ਰਹੀ ਸੀ, ਜਿੰਨਾ ਹੋ ਸਕਦਾ ਨਾ ਮੇਰਾ ਜ਼ੋਰ ਬਲੈਂਡਿੰਗ ਵੱਲ ਸੀਗਾ ਅਤੇ ਇੰਨਾ ਦੱਬ ਕੇ ਵੀ ਨਹੀਂ ਯਾਨੀ ਕਿ ਕਰਨਾ ਬਲੈਂਡਿੰਗ ਨੂੰ ਤਾਂ ਕਿ ਪ੍ਰੋਡਕਟ ਤੁਹਾਡਾ ਨਿਕਲ ਜਾਵੇ, ਹੈ ਨਾ? ਇੱਥੇ ਮੈਂ ਨਿਊਟਰਲਾਈਜ਼ ਕਰ ਰਹੀ ਹਾਂ। ਨਿਊਟਰਲਾਈਜ਼ ਐਕਚੁਅਲੀ ਮੈਂ ਡਾਰਕ ਲੈਣਾ ਸੀ ਕੰਸੀਲਰ, ਬਟ ਮੈਂ ਆਪਣਾ ਬਿਲਕੁਲ ਸ਼ੇਡ ਨਾਲ ਮੈਚ ਕਰਦਾ ਹੋਇਆ ਲੈ ਚੁੱਕੀ ਸੀਗੀ, ਯਾਨੀ ਕਿ ਲਾਈਟ ਲੈ ਚੁੱਕੀ ਸੀਗੀ। ਬਟ ਇੱਥੇ ਮੇਰੇ ਹੱਥ 'ਚ ਉਹ ਨਹੀਂ ਸੀਗਾ, ਡਾਰਕ ਨਹੀਂ ਸੀਗਾ ਕੰਸੀਲਰ ਅਤੇ ਲਾਈਟ ਹੀ ਸੀ, ਮੈਂ ਲਾਈਟ ਹੀ ਅਪਲਾਈ ਕਰਤਾ। ਕੋਈ don't worry, ਕੋਈ ਚੱਕਰ ਨਹੀਂ ਆ, ਲਾਈਟ ਵੀ ਯੂਜ਼ ਕਰ ਸਕਦੇ ਹੋ, ਬਟ ਡਾਰਕ ਕਰਨਾ ਬਹੁਤ ਬੈਸਟ ਹੈ। ਡਾਰਕ ਜਦੋਂ ਆਪਾਂ ਕਰਦੇ ਹਾਂ ਨਾ, ਅਤੇ ਉਸ ਦੇ ਉੱਪਰ ਫਾਊਂਡੇਸ਼ਨ ਬਹੁਤ ਬੈਸਟ ਅਪਲਾਈ ਹੁੰਦਾ ਆ। ਹੁਣ ਮੈਂ ਆਪਣੇ ਸ਼ੇਡ ਦਾ ਹੀ ਬਿਲਕੁਲ ਕੰਸੀਲਰ ਲਾ ਲਿਆ ਅਤੇ ਸ਼ੇਡ ਦਾ ਹੀ ਹੁਣ ਬਿਲਕੁਲ ਫਾਊਂਡੇਸ਼ਨ ਲਾਉਂਗੀ, ਬਟ ਠੀਕ ਹੈ ਵੀ ਰੋਂਗ ਨਹੀਂ ਹੈ, ਸਹੀ ਹੈ। ਤੁਸੀਂ ਦੇਖ ਸਕਦੇ ਹੋ, ਨਿਊਟਰਲਾਈਜ਼ ਕਰਨ ਤੋਂ ਬਾਅਦ ਮੈਂ ਉੱਪਰ ਲਗਾਉਂਗੀ ਫਾਊਂਡੇਸ਼ਨ, ਹੈ ਨਾ? ਵੈਸੇ ਮੇਰੇ ਹਸਬੈਂਡ ਨੂੰ ਇੰਨਾ ਮੇਕਅਪ ਪਸੰਦ ਨਹੀਂ ਹੈਗਾ ਗਾ ਕਿ ਮੈਂ ਇੰਨਾ ਮੇਕਅਪ ਕਰਦੀ ਹਾਂ, ਬਟ ਉਹਨਾਂ ਨੂੰ ਮੈਂ ਬਹੁਤ ਪਿਆਰੀ ਲੱਗਦੀ ਹਾਂ, ਤਾਂ ਉਹ ਮੈਨੂੰ ਮੋਟੀਵੇਸ਼ਨ ਕਰਦੇ ਨੇ ਅਤੇ ਮੇਰਾ ਦਿਲ ਕਰਦਾ ਵੀਡੀਓਜ਼ ਬਣਾਉਣ ਨੂੰ, ਮੇਰਾ ਦਿਲ ਕਰਦਾ ਮੇਕਅਪ ਕਰਨ ਨੂੰ, ਅਤੇ ਮੈਂ ਆਪਣਾ ਮੇਕਅਪ ਬਹੁਤ ਕਰਕੇ ਰੱਖਦੀ ਹਾਂ। ਅਤੇ ਬਹੁਤ ਹੀ ਜ਼ਿਆਦਾ ਇੱਕ ਉਹਨਾਂ ਨੇ ਮੈਨੂੰ ਬਹੁਤ ਸਾਰੇ ਮੇਰੇ ਪਾਰਸਲ ਔਡਰ ਕੀਤੇ ਹੋਏ ਨੇ ਮੇਰੇ ਲਈ। ਉਹਨਾਂ ਨੂੰ ਪਤਾ ਮੇਰੀ ਵਾਈਫ ਨੂੰ ਇਹ ਚੀਜ਼ ਪਸੰਦ ਹੈ, ਇਹ ਚੀਜ਼ ਪਸੰਦ ਹੈ, ਹੈ ਨਾ? ਤਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਣਾ ਉਹਨਾਂ ਦੀ ਸਪੋਰਟ ਦੇ ਨਾਲ ਹੀ ਜਿਵੇਂ ਲਾ ਲਓ ਤੁਸੀਂ ਆਪਾਂ, ਠੀਕ ਆ। ਅਤੇ ਆਪਣਾ ਮੈਂ ਅਪਲਾਈ ਕਰ ਰਹੀ ਹਾਂ ਫਾਊਂਡੇਸ਼ਨ। ਫਾਊਂਡੇਸ਼ਨ ਮੈਂ ਕੀਤਾ ਮਾਰਸ ਦਾ ਯੂਜ਼, ਡੈਪ ਟੈਪ ਕਰਕੇ ਪੂਰੇ ਫੇਸ 'ਤੇ ਕਰੂੰਗੀ। ਬਿਲਕੁਲ ਵੀ ਓਵਰ ਮੈਂ ਮੇਕਅਪ ਨਹੀਂ ਕੀਤਾ, ਬਿਲਕੁਲ ਲਾਈਟ ਜਾਂ ਨਿਊਡ ਜਾਂ ਕਰੂੰਗੀ, ਯਾਨੀ ਕਿ ਬੇਸ ਨੂੰ ਇੱਕ ਪੂਰਾ ਰੈਡੀ ਕਰਨਾ। ਬੇਸ ਨੂੰ ਪੂਰਾ ਰੈਡੀ ਕਰਨ ਤੋਂ ਬਾਅਦ ਬਲਸ਼ ਲਾਈਟ ਕਰਨ ਲਾਉਣਾ, ਲਿਪਸਟਿਕ ਲਾਈਟ ਲਾਉਣੀ, ਆਈਜ਼ ਮੇਕਅਪ ਲਾਈਟ ਕਰਨਾ, ਠੀਕ ਹੈ ਨਾ? ਇਹਦੇ ਨਾਲ ਹੀ ਇੱਕ ਲੁੱਕ ਜਿਹੀ ਬਣ ਜਾਂਦੀ ਆ। ਸਭ ਤੋਂ ਪਹਿਲਾਂ ਮੈਂ ਆਪਣਾ ਹੇਅਰ do ਕੀਤਾ ਸੀ। ਸਾਰਿਆਂ ਤੋਂ ਪਹਿਲਾਂ ਮੈਂ ਆਪਣਾ ਹੇਅਰ do ਕੀਤਾ ਸੀ, ਹਲਕਾ ਫੁਲਕਾ ਯਾਨੀ ਕਿ ਹੇਅਰ ਸਟਾਈਲ ਕੀਤਾ, ਜ਼ਿਆਦਾ ਓਵਰ ਵੀ ਨਹੀਂ ਕੀਤਾ ਗਾ, ਯਾਨੀ ਕਿ ਕਾਹਲੀ ਦੇ ਵਿੱਚ ਗੁੱਤ ਕੀਤੀ ਆਪਣੀ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਲਗਾ ਰਹੀ ਹਾਂ ਕੰਸੀਲਰ। ਕੰਸੀਲਰ ਲਗਾਉਣ ਤੋਂ ਬਾਅਦ ਮੈਂ ਇਸਨੂੰ ਕਰੂੰਗੀ ਬਲੈਂਡਿੰਗ। ਬਲੈਂਡਿੰਗ ਲਈ ਜਿਹੜਾ ਆਪਣਾ ਹੈਗਾ ਆ ਬਲੈਂਡਰ, ਬਲੈਂਡਰ ਨੂੰ ਮੈਂ ਅੱਛੀ ਤਰ੍ਹਾਂ ਆਪਣਾ ਵੋਸ਼ ਕਰਕੇ, ਹੈ ਨਾ, ਉਸਦਾ ਪਾਣੀ ਨਿਚੋੜ ਕੇ ਅੱਛੀ ਤਰ੍ਹਾਂ ਉਸਨੂੰ ਟਾਵਲ ਨਾਲ ਕਲੀਨ ਕਰਕੇ ਯੂਜ਼ ਕਰ ਰਹੀ ਹਾਂ, ਕਿਉਂਕਿ ਮੈਨੂੰ ਬਲੈਂਡਰ ਬਲਸ਼ ਕਲੀਨ ਚਾਹੀਦੇ ਹੁੰਦੇ ਆ ਮੇਕਅਪ ਲਈ, ਆਪਣੇ ਸੈਲਫ ਲਈ, ਖਾਸ ਕਰਕੇ ਜਦੋਂ ਮੈਂ ਆਪਣੇ ਆਪ 'ਤੇ ਅਪਲਾਈ ਕਰ ਰਹੀ ਹਾਂ। ਜਦੋਂ ਮੈਂ ਕਿਸੇ ਦੇ ਵੀ ਮੇਕਅਪ ਕਰਦੀ ਹਾਂ, ਮੈਂ ਜ਼ਰੂਰ ਕਰਦੀ ਹਾਂ। ਇਹ ਹਰੇਕ ਆਰਟਿਸਟ, ਹਰੇਕ ਨੂੰ ਮਤਲਬ ਕਿ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਜਿਹੜੇ ਬਲੈਂਡਰ ਬਰੱਸ਼ ਹੈ ਨਾ, ਇਹ ਜ਼ਰੂਰ ਆਪਾਂ ਨੂੰ ਕਲੀਨ ਰੱਖਣੇ ਚਾਹੀਦੇ ਆ।
ਤਾਂ ਉਸ ਤੋਂ ਬਾਅਦ ਕੰਸੀਲਰ ਤੋਂ ਬਾਅਦ ਮੈਂ ਕੰਪੈਕਟ ਪਾਊਡਰ ਨਾਲ ਆਪਣੇ ਬਲੈਂਡਰ ਦੀ ਹੈਲਪ ਨਾਲ ਹੀ ਲੌਕ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਹੇ ਐਵਰੀਵਨ, ਉਸ ਤੋਂ ਬਾਅਦ ਮੈਂ ਆਪਣਾ ਕਲੀਨਜ਼ਿੰਗ ਵਾਈਪਸ ਟਿਸ਼ੂ ਲਿਆ, ਜਿਹਦੇ ਨਾਲ ਮੈਂ ਫੇਸ ਕਲੀਨ ਕੀਤਾ ਸੀ। ਆਪਣੇ ਲਿਪ ਨੂੰ ਕਲੀਨ ਕਰ ਰਹੀ ਹਾਂ ਕਿਉਂਕਿ ਕੰਪੈਕਟ ਆਪਣਾ ਫਾਊਂਡੇਸ਼ਨ ਲੱਗ ਚੁੱਕਾ ਸੀ, ਲਿਪ ਡਰਾਈ ਹੋ ਗਏ ਸੀ, ਇਸ ਕਰਕੇ ਉਹਨਾਂ ਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਸੀ। ਹੁਣ ਮੈਂ ਕੰਪੈਕਟ ਪਾਊਡਰ ਨਾਲ ਪੂਰੇ ਫੇਸ ਨੂੰ ਲੌਕ ਕਰ ਰਹੀ ਹਾਂ। ਬੇਸ ਮੇਰਾ ਹੋ ਚੁੱਕਿਆ ਪੂਰੀ ਤਰ੍ਹਾਂ ਰੈਡੀ ਗਾਇਸ, ਅਤੇ ਹੁਣ ਆਪਾਂ ਚਿਕਸ ਦੇ ਉੱਪਰ ਆਪਾਂ ਲਗਾਵਾਂਗੇ ਬਲਸ਼। ਹਾਈਲਾਈਟਰ ਬਲਸ਼ ਸੀ ਮੇਰਾ, ਬਹੁਤ ਹੀ ਬੈਸਟ ਬਲਸ਼ ਸੀ, ਜੋ ਕਿ ਨਾਈਟ ਟਾਈਮ ਤੱਕ ਲਿਸ਼ਕਾਰਾ ਹੀ ਮਾਰਦਾ ਰਿਹਾ। ਤਾਂ ਬਲਸ਼ ਲਗਾਉਣਾ ਮੈਨੂੰ ਬਹੁਤ ਪਸੰਦ ਹੈ, ਬਟ ਮੇਰੀ ਜਿਹੜੀ ਦੂਸਰੀ ਮੈਟੀ ਵਾਲੀ ਪੈਲੇਟ ਹੈ ਨਾ, ਮੇਕਅਪ ਬੁੱਕ ਸੀ, ਉਹਦੇ ਵਿੱਚ ਬਹੁਤ ਡਾਰਕ ਸੀਗਾ ਬਲਸ਼, ਅਤੇ ਇਸ ਕਰਕੇ ਮੈਂ ਨਹੀਂ ਲਗਾਇਆ। ਅਤੇ ਮੈਨੂੰ ਇੱਦਾਂ ਸੀ ਨਿਊਡ ਜਾਂ ਲਾਈਟ ਜਿਹਾ ਹੋਵੇ, ਮਤਲਬ ਕਿ ਆਪਣਾ ਮੈਂ ਉਹ ਯੂਜ਼ ਕਰਾਂ। Then guys, ਤੁਸੀਂ ਦੇਖ ਸਕਦੇ ਹੋ ਮੈਂ ਲਗਾ ਰਹੀ ਹਾਂ ਹਾਈਲਾਈਟਰ। ਹਾਈਲਾਈਟਰ ਲਗਾਉਣ ਤੋਂ ਬਾਅਦ ਮੈਂ ਆਪਣਾ ਫਿੰਗਰਸ ਦੀ ਹੈਲਪ ਨਾਲ ਲਗਾ ਰਹੀ ਹਾਂ, ਬਰੱਸ਼ ਦੀ ਹੈਲਪ ਨਾਲ ਮੈਨੂੰ ਵਧੀਆ ਨਹੀਂ ਲੱਗਦਾ, ਮੈਨੂੰ ਇੱਦਾਂ ਹੁੰਦਾ ਵੀ ਮੈਂ ਆਪਣੇ ਹੱਥਾਂ ਦੇ ਨਾਲ ਲਗਾਵਾਂ ਹਾਈਲਾਈਟਰ। ਉਸ ਤੋਂ ਬਾਅਦ ਮੈਂ ਬਰੱਸ਼ ਲਿਆ, ਉਸ ਦੇ ਨਾਲ ਡਸਟ ਆਫ ਕੀਤਾ ਤਾਂ ਕਿ ਓਵਰ ਨਾ ਲੱਗੇ, ਜਿਹੜਾ ਵੀ ਹਲਕਾ ਫੁਲਕਾ ਹੈਗਾ ਉਹ ਡਸਟ ਆਫ ਹੋ ਜਾਏ। Then ਤੁਸੀਂ ਦੇਖ ਸਕਦੇ ਹੋ, ਫਿਰ ਮੈਂ ਆਪਣਾ ਮੇਕਅਪ ਬੁੱਕ ਲਈ, ਇਸ ਦੇ ਵਿੱਚੋਂ ਬਲੈਕ ਕਲਰ ਆਈ ਸ਼ੈਡੋ ਲਊਂਗੀ ਆਪਣਾ ਆਈਬ੍ਰੋ ਫਿਲਿੰਗ ਲਈ। ਆਈਬ੍ਰੋ ਥਰੈਡਿੰਗ ਨੂੰ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ ਮੇਰਾ, ਮਤਲਬ ਕਿ ਥਰੈਡਿੰਗ ਨਹੀਂ ਮੈਂ ਕਰਵਾਈ, ਕਿ ਦਿਲ ਹੀ ਨਹੀਂ ਕਰਦਾ ਥਰੈਡਿੰਗ ਕਰਵਾਉਣ ਨੂੰ ਕਿਉਂਕਿ ਬਹੁਤ ਜ਼ਿਆਦਾ ਪੇਨ ਹੋਏਗੀ। ਵੈਸੇ ਹੇਅਰ ਮੇਰੇ ਕਾਫੀ ਨੇ, ਗਰੋਥ ਆਈ ਹੋਈ ਹੈ ਇਹਦੀ ਥਰੈਡਿੰਗ ਦੀ, ਬਟ ਥਰੈਡਿੰਗ ਕਰਾਉਣ ਨੂੰ ਮੇਰਾ ਦਿਲ ਨਹੀਂ ਕਰਦਾ, ਟਾਈਮ ਹੀ ਨਹੀਂ ਲੱਗਦਾ, ਇੱਕ ਮੈਂ ਬਹੁਤ ਬਿਜ਼ੀ ਹੁੰਦੀ ਹਾਂ ਅਤੇ ਬਿਜ਼ੀ ਵੀ ਆਪਣੇ ਕੰਮ ਦੇ ਵਿੱਚ, ਵੀਡੀਓਜ਼ ਦੇ ਵਿੱਚ ਹੁੰਦੀ ਹਾਂ, ਪਰ ਇਹ ਵੀ ਨਹੀਂ ਸੁਰਤ ਹੁੰਦੀ ਕਿ ਫੇਸ਼ੀਅਲ ਵਗੈਰਾ, ਕਲੀਨ ਅਪ, ਚਾਹੇ ਆਪਣਾ ਥਰੈਡਿੰਗ ਵਗੈਰਾ ਕਰਵਾ ਲਵਾਂ, ਹੈ ਨਾ। ਵੈਸੇ ਲੱਗ ਰਿਹਾ ਹੋਊਗਾ ਕਿ ਕੁਛ ਕੀਤਾ, ਬਟ ਮੇਰੇ ਕਲੀਨ ਅਪ ਕਰਵਾਉਣ ਵਾਲਾ ਹੋਇਆ ਪਿਆ ਫੇਸ 'ਤੇ, ਥਰੈਡਿੰਗ ਵਗੈਰਾ, ਹੇਅਰ ਰਿਮੂਵ ਬਹੁਤ, ਬਟ ਫਿਰ ਵੀ ਮੈਂ ਆਪਣਾ ਵੇਖ ਲਓ ਵੀਡੀਓ ਸ਼ੂਟ ਕਰਦੀ ਹਾਂ, ਮੇਕਅਪ ਕਰਦੀ ਹਾਂ, ਠੀਕ ਆ ਨਾ। ਤਾਂ ਮੈਨੂੰ ਇਹ ਚੀਜ਼ ਮਾਇਨੇ ਨਹੀਂ ਰੱਖਦੀ ਕਿ ਹਰੇਕ ਚੀਜ਼ ਪ੍ਰੈਪ ਹੋਣੀ, ਮਤਲਬ ਕਿ ਹਰੇਕ ਚੀਜ਼ ਪੂਰੀ ਹੋਣੀ ਚਾਹੀਦੀ ਹੈ। ਦੇਖ ਸਕਦੇ ਹੋ ਤੁਸੀਂ, ਆਈਬ੍ਰੋ ਮੈਂ ਆਪਣਾ ਫਿਲਿੰਗ ਕਰਨ ਤੋਂ ਬਾਅਦ ਲਗਾਈ ਬਿੰਦੀ। ਬਿੰਦੀ ਬਹੁਤ ਪਿਆਰੀ ਸੀ, ਨਿਊਡ ਜਿਹਾ ਕਲਰ ਸੀਗਾ। ਅਤੇ ਹੁਣ ਮੈਂ ਲਗਾਉਂਗੀ ਮਸਕਰਾ। ਮੈਂ ਲਾਈਨਰ ਬਿਲਕੁਲ ਨਹੀਂ ਲਗਾਇਆ, ਆਈਸ ਮੇਕਅਪ ਬਿਲਕੁਲ ਨਹੀਂ ਕੀਤਾ, ਡਾਇਰੈਕਟਲੀ ਮੈਂ ਮਸਕਾਰਾ ਲਗਾਇਆ ਅਤੇ ਲਿਪਸਟਿਕ ਲਗਾਉਂਗੀ। ਬਹੁਤ ਪਿਆਰੀਆਂ ਅੱਖਾਂ ਲੱਗ ਰਹੀਆਂ ਸੀ ਮੇਰੀਆਂ, ਬਹੁਤ ਪਿਆਰੇ ਲਿਪ ਲੱਗ ਰਹੇ ਸੀਗੇ ਮੇਰੇ। ਲਾਸਟ 'ਤੇ ਤੁਸੀਂ ਦੇਖੋਗੇ ਨਾ, ਬਹੁਤ ਪਿਆਰਾ ਮੇਕਅਪ ਹੋਇਆ ਸੀਗਾ। ਅਤੇ ਬਾਕੀ ਜਿਹੜੇ ਵੀ ਨਵੇਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ, ਓਕੇ। Then ਕਾਫੀ ਵੀਡੀਓਜ਼, ਕਾਫੀ ਯਾਨੀ ਕਿ ਇਹ ਵਾਲਾ ਜਿਹੜਾ ਮੇਰਾ ਚੈਨਲ ਹੈ ਨਾ, ਇਹਦੇ 'ਤੇ ਕੋਈ ਵੀ ਵੀਡੀਓ ਆ ਸਕਦੀ ਹੈ, ਚਾਹੇ ਉਹ ਕੋਈ ਰੋਸਟਿੰਗ ਹੈ, ਚਾਹੇ ਉਹ ਕੋਈ ਵਰਕ ਰਿਲੇਟਿਵ ਹੈ, ਚਾਹੇ ਉਹ ਕੋਈ ਵਲੋਗ ਹੈ, ਚਾਹੇ ਕੋਈ ਵੀ ਹੈ, ਆਲਮੋਸਟ ਅਵੇਲੇਬਲ ਨੇ ਕੰਟੈਂਟ, ਓਕੇ। ਉਸ ਤੋਂ ਬਾਅਦ ਮਸਕਾਰਾ ਲਗਾਉਣ ਤੋਂ ਬਾਅਦ ਕੱਜਲ ਮੈਂ ਬਿਲਕੁਲ ਨਹੀਂ ਅੱਖਾਂ 'ਚ ਪਾਇਆ, ਲਾਈਨਰ ਮੈਂ ਬਿਲਕੁਲ ਨਹੀਂ ਲਗਾਇਆ, ਆਈਜ਼ ਮੇਕਅਪ ਮੈਂ ਬਿਲਕੁਲ ਨਹੀਂ ਕੀਤਾ। ਹੁਣ ਮੈਂ ਆਪਣਾ ਪੈਨਸਲ ਲਈ, ਲਿਪ ਲਾਈਨ ਪੈਨਸਲ ਲਈ, ਜਿਸ ਦੇ ਨਾਲ ਆਪਣੀ ਲਿਪ ਲਾਈਨ ਡਰੋ ਕਰ ਰਹੀ ਹਾਂ, ਹੈ ਨਾ? ਤੁਸੀਂ ਦੇਖ ਸਕਦੇ ਹੋ, ਲਿਪ ਲਾਈਨ ਡਰਾ ਕਰਨ ਤੋਂ ਬਾਅਦ ਮੈਂ ਆਪਣਾ ਲਿਪਸਟਿਕ ਲਗਾਉਂਗੀ, ਜੋ ਕਿ ਨਿਊਡ ਜਿਹਾ ਕਲਰ ਲਗਾਉਂਗੀ। ਦੇਖ ਸਕਦੇ ਹੋ, ਫਾਈਨਲੀ ਮੇਰੀ ਕੁਛ ਇਸ ਤਰ੍ਹਾਂ ਦੀ ਲੁੱਕ ਸੀ, ਜ਼ਰੂਰ ਦੱਸਿਓ। ਗਾਇਸ, ਲਾਸਟ ਤੇ ਨਾ ਮੈਂ ਫਿਕਸਰ ਲਗਾਉਣਾ ਭੁੱਲ ਗਈ ਸੀ। ਫਿਕਸਰ ਲਗਾਇਆ ਸੀ ਬਟ ਵੀਡੀਓ ਦੇ ਵਿੱਚ ਮੈਂ ਨਹੀਂ ਲਗਾਇਆ ਗਾ। ਲਾਸਟ ਤੇ ਲਗਾਇਆ ਸੀ ਜਦੋਂ ਵੀਡੀਓ ਬੰਦ ਕਰ ਦਿੱਤੀ। ਐਂਡ ਲਾਸਟ ਤੇ ਤੁਸੀਂ ਬੈਸਟ ਜਿਹਾ ਆਪਣਾ ਫਿਕਸਰ ਜ਼ਰੂਰ ਅਪਲਾਈ ਕਰਨਾ ਆ। ਇਹ ਵਾਲਾ ਮੇਰੇ ਫਾਈਨਲੀ ਲੁੱਕ ਸੀ, ਇਹ ਵਾਲਾ ਮੇਰਾ ਮੇਕਅਪ ਸੀ। ਹੁਣ ਮੈਂ ਕਰਦੀ ਹਾਂ ਵੀਡੀਓ ਸ਼ੂਟ। ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਲੁੱਕ ਕਿੱਦਾਂ ਲੱਗੀ। ਨੈਕਸਟ ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।